4 ਤਰੀਕ 4 1 ਨੂੰ ਜਰਮਲ ਸਿੰਘ ਐਕ ਸਰਪੰਚ ਬਲਟੋਏ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਤੇ ਉਹਦੇ ਵਿੱਚ ਅਸੀਂ 7 ਜਿਹੜੇ ਐਕਿਊਜ਼ਡ ਫੜੇ ਸੀ ਦੋ ਮੇਨ ਅਸੈਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਬਾਕੀ ਉਹਨਾਂ ਦੀ ਲੋਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ ਇੱਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਐਕਿਊਜ਼ਡ ਸੀ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਸਰਪੰਚ ਜਰਮਲ ਸਿੰਘ ਇੱਕ ਸਰਪੰਚ ਜਰਮਲ ਸਿੰਘ ਦਾ ਉਹਨੂੰ ਉਹਦੀ ਪੁਛਗਿਚ ਨਾਲ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਤਲ ਛਪਾਇਆ ਹੋਇਆ ਸੀਗਾ ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ ਬਕਾਇਦਾ ਇਹ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ ਚ ਲੱਗ ਜਾਂਦਾ ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ ਮੇਨ ਮੈਨੂੰ ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੜਾ ਲਈਏ ਕਿਸੇ ਤਰੀਕੇ ਨਾਲ ਕਿਉਂਕਿ ਉਹਨਾਂ ਦਾ ਇਹ بڑا ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪਣ ਨੂੰ ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ ਤੋਂ ਇਹਨੂੰ ਜਦੋਂ ਉਹਨਾਂ ਨੇ 6 ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ 6 ਸ਼ਾਟਸ ਜਿੰਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ ਉਹਦੇ ਵੀ ਗੋਲੀ ਲੱਗੀ ਤਾਂ ਉਸ ਤੋਂ ਬਾਅਦ ਜਿਹੜਾ ਇਹ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਲ ਕੀਤੇ ਇਹਨਾਂ ਦੇ ਗਨਮੈਨ ਨੇ ਵੀ ਅਸਾਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ ਉਹਨਾਂ ਨੇ ਜਵਾ ਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ ਤੋਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਕਿਊਜ਼ ਦੇ ਨੇ ਹੱਥੋਂ ਫਾਈਰ ਸ਼ੁਰੂ ਕਰਤੀ ਕਿਉਂਕਿ ਕੋਕ ਪਿਸਟਲ ਸੀਗਾ ਸਾਡੇ ਐਸਆਈ ਦਾ ਉਹਨਾਂ ਨੇ ਹੱਥੋਂ ਦੀ ਗੁੱਟ ਨੂੰ ਪਾ ਲਿਆ ਤੇ ਕੋਲ ਖਿਚਾ ਤਾਨ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ ਉਸ ਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਚੱਲ ਗਈਆਂ ਕਿਉਂਕਿ ਕਾਕ ਪਿਸਟਲ ਸੀ ਕੁਝ ਖਿੱਚ ਰਹੇ ਸੀਗੇ ਤੇ ਉਹਦੇ ਵਿੱਚ ਵੀ ਇਹਦੇ ਜਿਹੜਾ ਇਹ ਇਹ ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ ਤੋਂ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ ਕਿਉਂਕਿ ਗੱਡੀ ਮੋਬਾਈਲ ਹੋ ਗਈ ਸਾਰਾ ਟਾਇਰ ਵਗੈਰਾ ਦਾ ਜਿਹੜਾ ਇਹ ਬਸਟ ਹੋ ਗਿਆ ਸੀ ਉਸ ਤੋਂ ਬਾਅਦ ਕਾਫੀ ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ ਤੇ ਕਿਵੇਂ 12:00 ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ ਐਸ ਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛ ਕੇ ਚਾਸਤੇ ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੈਲੈਂਟਸ ਵੱਲੋਂ ਚਲਾਈਆਂ ਗਈਆਂ ਜਿਨ੍ਹਾਂ ਤੇ ਅਟੈਕ ਕੀਤਾ 6 ਉਹਨਾਂ ਦੇ ਰਾਊਂਡਸ ਨੇ 10 ਪੁਲਿਸ ਵੱਲੋਂ ਫਾਇਰ ਹੋਏ ਅਲੱਗ-ਅਲੱਗ ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ ਤੇ ਇਹਦੇ ਚ ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ ਜਿਹੜੇ ਮੋਟਰਸਾਈਕਲ ਅਸਿਸਟੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ ਜਿੰਨਾ ਦੇਖਿਆ ਕਿਉਂਕਿ 12:00 ਵਜੇ ਦਾ ਟਾਈਮ ਸੀ ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ